ਯਾਰ, ਜੇ ਤੁਸੀਂ ਕੈਨੇਡਾ 'ਚ ਹੈ ਜਾਂ ਕਿਤੇ ਵੀ ਆ, ਆਸਟ੍ਰੇਲੀਆ, ਨਿਊਜ਼ੀਲੈਂਡ, ਯੂਕੇ, ਕਿਤੇ ਵੀ ਤੁਸੀਂ ਰਹਿੰਦੇ ਆ, ਬੇਸਮੈਂਟ 'ਚ ਜਾਂ ਕਿਤੇ ਵੀ, ਜੇ ਤੁਹਾਡੇ ਚਾਰ ਪੰਜ ਰੂਮਮੇਟ ਰੂਮਮੇਟ ਹੈ ਨਾ, ਤਾਂ ਉਹਨਾਂ ਨਾਲ ਰਹਿਣ ਤੋਂ ਪਹਿਲਾਂ ਨਾ ਮੈਂ ਤੁਹਾਨੂੰ ਇੱਕ ਸਲਾਹ ਦੇਵਾਂਗਾ ਕਿ ਜੇ ਤੁਸੀਂ ਉਹਨਾਂ ਨਾਲ ਰਹਿਣਾ ਹੈ ਤਾਂ ਉਹਨਾਂ ਦੀ ਉਮਰ ਹੈ ਘੱਟੋ ਘੱਟ ਚੌਵੀ ਪੱਚੀ ਸਾਲ ਹੋਵੇ, ਕਿਉਂਕਿ ਮੈਂ ਰਹਿ ਰਿਹਾ ਉੱਨੀ, ਵੀਹ, ਇੱਕੀ ਸਾਲ, ਇਹ ਤਿੰਨ ਮੁੰਡਿਆਂ ਦੀ ਉਮਰ ਹੈ ਜਿਹੜੇ ਮੇਰੇ ਨਾਲ ਰਹਿੰਦੇ ਨੇ। ਤਾਂ ਉਹਨਾਂ ਨੂੰ ਯਾਰ ਰਹਿਣ ਸਹਿਣ ਦਾ ਕੋਈ ਪਤਾ ਨਹੀਂ, ਤੇ ਜਿਹੜਾ ਬੰਦਾ ਵੱਧ ਉਮਰ ਦਾ ਹੁੰਦਾ ਉਹਦਾ ਰਹਿਣਾ ਸਹਿਣਾ ਥੋੜ੍ਹਾ ਜਿਹਾ ਅਲੱਗ ਹੁੰਦਾ। ਮੇਰੀ ਉਮਰ ਹੈ ਉਨੱਤੀ ਸਾਲ ਦੀ ਤੇ ਮੈਨੂੰ ਇੱਦਾਂ ਹੈ ਕਿ ਹਰ ਇੱਕ ਕੰਮ ਹੈ ਜਿਹੜਾ ਉਹ ਸਹੀ ਤਰੀਕੇ ਨਾਲ ਹੋਵੇ। ਹੁਣ ਸਨੋ ਪੈ ਰਹੀ ਹੈ ਕੈਨੇਡਾ ਵਿੱਚ, ਤਾਂ ਮੇਰਾ ਕੀ ਹੈ ਕਿ ਮੈਂ ਸ਼ੂਜ਼ ਲਾਹ ਕੇ ਆ ਆਉਣਾ ਤੇ ਜੇ ਕਿਤੇ ਮਤਲਬ ਜਗ੍ਹਾ ਗੰਦੀ ਆ ਤਾਂ ਉੱਥੇ ਕੀ ਆ ਪੋਚਾ ਲਾ ਦੇਣਾ। ਪਰ ਉਹ ਇੱਦਾਂ ਨਹੀਂ ਕਰਦੇ ਸਾਰੇ, ਮਤਲਬ ਉਹਨਾਂ ਨੇ ਬਾਹਰੋਂ ਆਉਣਾ, ਸਨੋ ਨਾਲ ਬੂਟ ਆ ਉਹਨਾਂ ਦੇ ਲਿਬੜੇ ਹੋਣੇ ਤੇ ਸਾਰਾ ਫਰਸ਼ ਕੀ ਆ ਗੰਦਾ ਕਰ ਦੇਣਾ। ਇਹ ਤੁਸੀਂ ਨਾਲ video ਵੀ ਦੇਖ ਸਕਦੇ ਆ। ਤੇ ਭਾਂਡੇ ਆ ਜਿਹੜੇ ਤਿੰਨ ਤਿੰਨ ਦਿਨ ਆ ਜਿਹੜੇ ਸਿੰਕ ਵਿੱਚ ਭਾਂਡੇ ਪਏ ਰਹਿੰਦੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਕੀ ਆ ਕਿ ਬੰਦੇ ਦਾ ਜਿਹੜਾ ਦਿਮਾਗ ਆ ਬਾਅਦ ਚ ਖਰਾਬ ਹੁੰਦਾ। ਇਹ ਤੋਂ ਚੰਗਾ ਇਹੀ ਆ ਕਿ ਤੁਸੀਂ ਮਤਲਬ ਜਿਹੜੇ ਵੱਡੀ ਉਮਰ ਦੇ ਰੂਮਮੇਟ ਹੁੰਦੇ ਨੇ ਜਾਂ ਆਪਦੀ ਜਿਹੜੀ ਏਜ ਮੇਟ ਹੁੰਦੇ ਨੇ, ਉਹਨਾਂ ਨਾਲ ਹੀ ਬੰਦਾ ਰਵੇ। ਜੇ ਤੁਸੀਂ ਉੱਨੀਆਂ ਵੀਹਾਂ ਸਾਲਾਂ ਦੇ ਆ, ਤੁਹਾਡੇ ਵੀ ਉਹੀ ਲੱਛਣ ਨੇ, ਫੇਰ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਕਿਸੇ ਨਾਲ ਮਰਜ਼ੀ ਰਹੋ। ਪਰ ਜੇ ਤੁਸੀਂ ਥੋੜ੍ਹੇ ਸੈਂਸਟਿਵ ਹੈ, ਕੰਮ ਕਰਨਾ ਤੁਹਾਨੂੰ ਮਤਲਬ ਸਹੀ ਤਰੀਕੇ ਨਾਲ ਕੰਮ ਕਰਨਾ ਚੰਗਾ ਲੱਗਦਾ, ਤਾਂ ਫਿਰ ਯਾਰ ਰੂਮਮੇਟ ਆ ਨਾ, ਉਹਨਾਂ ਨੂੰ ਥੋੜ੍ਹਾ ਜਿਹਾ ਸੋਚ ਸਮਝ ਕੇ ਚੁਣਿਆ ਕਰੋ, ਨਹੀਂ ਤਾਂ ਦਿਮਾਗ ਬੰਦੇ ਦਾ ਬਹੁਤ ਖਰਾਬ ਹੁੰਦਾ।